ਆ ਵਿਖਾ ਦੂੰ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਸ਼ਾਹਬਾਜ਼ਪੁਰ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਤਰਨਤਾਰਨ ਸਾਹਿਬ ਤੋਂ ਦੋਸਤੋ ਕੋਈ ਪੰਦਰਾਂ ਸੋਲਾਂ ਕਿਲੋਮੀਟਰ ਦੀ ਦੂਰੀ। ਸ਼ਾਹਬਾਜ਼ਪੁਰ ਤੋਂ ਜਦੋਂ ਆਪਾਂ ਦਿਆਲਪੁਰੇ ਨੂੰ ਜਾਂਦੇ ਹਾਂ ਤੇ ਰਸਤੇ ਵਿੱਚ ਦੋਸਤੋ ਇੱਟਾਂ ਦਾ ਭੱਠਾ, ਉੱਥੋਂ ਇੱਕ ਸੜਕ ਜਿਹੜੀ ਆ ਸਿੱਧੀ ਵੀਰ ਬਲਜੀਤ ਸਿੰਘ ਉਹਨਾਂ ਦੇ ਘਰ ਆ ਜਾਂਦੀ ਆ। ਇਸ ਵੀਡੀਓ ਦੇ ਵਿੱਚ ਅੱਜ ਨਗ ਆਪਾਂ ਤੁਹਾਨੂੰ ਦੋ ਦਿਖਾਉਣੇ ਆ, ਦੋਵੇਂ ਗੱਬਣ ਵਹਿੜਾਂ ਹੋਣਗੀਆਂ, ਠੀਕ ਆ ਜੀ। ਇੱਕ ਸਾਹੀਵਾਲ ਅੰਗ ਦੇ ਵਿੱਚ ਮੂੰਹੋਂ ਦੰਦੀ ਚਾਰ, ਠੀਕ ਆ ਜੀ, ਚੌਗੀ ਵੱਛੀ ਦਿਖਾ ਦਾਂਗੇ ਤੁਹਾਨੂੰ। ਇੱਕ ਵੱਡੇ ਕੱਦ ਕਾਠ ਦੇ ਵਿੱਚ ਇਧਰ ਵਹਿੜ ਤੁਹਾਨੂੰ ਦਿਖਾਵਾਂਗੇ, ਠੀਕ ਆ ਜੀ।
ਉਹਨੂੰ ਐਨੂੰ ਕਰ ਦੇ, ਐਨੂੰ ਕਰ ਦੋ।
ਦੋਵੇਂ ਵਹਿੜਾਂ ਵੈਸੇ ਕ੍ਰੋਸ ਅੰਗ ਦੇ ਵਿੱਚ ਆ ਤੇ ਪੂਰੀਆਂ ਜੰਮੀਆਂ ਪਲੀਆਂ ਨੇ, ਫੁੱਲ ਵਜਨ ਵਜੂਦ ਵਾਲੀਆਂ ਨੇ। ਸੋ ਸਮਾਂ ਕਿੰਨਾ ਕਿੰਨਾ ਬਾਕੀ ਇਹਨਾਂ ਵਹਿੜਾਂ ਦਾ ਸੂਣ ਦੇ ਵਿੱਚ, ਕਿੰਨਾ ਕੁ ਸਮਾਂ ਬਾਕੀ ਆ ਤੇ ਕਿੰਨਵੇਂ ਸੂਵੇ ਆ, ਕੀ ਰੇਟ ਪੜਤਾ ਰਹੂਗਾ, ਉਹ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਤੇ ਬਾਕੀ ਇੱਥੇ ਆਣ ਕੇ ਮੇਰਾ ਵੀਰ ਕੋਈ ਆਪਣੀ ਟਿੱਪ ਪਾ ਕੇ ਤਸੱਲੀ ਆ ਉਹ ਤੁਸੀਂ ਕਰਨੀ ਹੁੰਦੀ ਆ, ਠੀਕ ਆ ਜੀ। ਬੇਸ਼ੱਕ ਕੋਈ ਵੀਰ ਆਪਣੀ ਇੱਥੇ ਆਣ ਕੇ ਚਾਰੇ ਥਾਂ ਦੀ ਟਿੱਪ ਕੇ ਤਸੱਲੀ ਕਰ ਲੇ, ਨਹੀਂ ਪਹੁੰਚ ਸਕਦੇ ਤੇ ਵੀਡੀਓ ਕਾਲ ਤੇ ਤੁਸੀਂ ਤਸੱਲੀ ਕਰਵਾ ਸਕਦੇ ਜੇ। ਅੱਜ ਤਰੀਕ ਸਤਾਰਾਂ ਨਵੰਬਰ ਤੇ ਸਮਾਂ ਕੋਈ ਦੁਪਹਿਰ ਦੇ ਡੇਢ ਦੋ ਕੁ ਵਜੇ ਦਾ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਬਲਜੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਉਹ ਠੀਕ ਠਾਕ ਮਹਾਰਾਜ?
ਵਧੀਆ ਵਧੀਆ।
ਹੋਰ ਸਿੰਮੇ ਭਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਰਾਜ ਜੀ।
ਠੀਕ ਠਾਕ ਵੀਰ ਜੀ?
ਸਭ ਠੀਕ ਠਾਕ ਵੀਰ ਜੀ, ਚੜ੍ਹਦੀ ਕਲਾ।
ਕਿਵੇਂ ਬਾ ਮੱਝਾਂ ਮੁੱਝਾਂ ਲਈ ਆਉਂਦੇ ਤੁਸੀਂ ਵੀ ਫਿਰ?
ਵਧੀਆ ਚੱਲੀ ਜਾਂਦਾ ਕੰਮ ਵਧੀਆ।
ਆ ਚਲੋ ਵਧੀਆ, ਇਸੇ ਤਰ੍ਹਾਂ ਹੀ ਆ। ਤੇ ਬਲਜੀਤ, ਉਦੋਂ ਵੀ ਵਹਿੜਾਂ ਪਾਈਆਂ ਹੋ ਗਈਆਂ ਸੇਲ ਵੀਰ?
ਹਾਂਜੀ, ਉਹ ਤੇ ਉਦੋਂ ਹੀ ਹੋ ਗਈਆਂ ਮੁੜ ਕੇ ਜਦੋਂ ਆਪਣੀ ਵੀਡੀਓ ਚੱਲੀ, ਅੱਧੇ ਘੰਟੇ ਬਾਅਦ ਹੋ ਗਈਆਂ।
ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ
ਅੱਛਾ ਬਲਜੀਤ, ਅੱਜ ਜਿਹੜੀਆਂ ਵਹਿੜਾਂ ਆਪਾਂ ਦਿਖਾ ਰਹੇ ਆ ਵੀਰ, ਇਹ ਦੋਵੇਂ ਗੱਭਣ ਤਿਆਰੀ ਵਾਲੀਆਂ ਹੀ ਆ, ਹੈ ਵੀ ਕ੍ਰੋਸ ਆ ਗਈ ਆ।
ਹਾਂਜੀ ਹਾਂਜੀ, ਤਿਆਰੀ ਵਾਲੀਆਂ ਹੀ ਆ। ਹਾਂਜੀ, ਕ੍ਰਾਸ ਆ ਸਾਹੀਵਾਲ ਆ, ਮੂੰਹੋਂ ਚਾਰ ਦੰਦ ਆ।
ਆ ਠੀਕ ਆ, ਠੀਕ ਆ।
ਹਾਂਜੀ
ਲਓ ਦੋਸਤੋ, ਸ਼ੁਰੂਆਤ ਆਪਾਂ ਇਸੇ ਵਹਿੜ ਤੋਂ ਕਰ ਲੈਂਦੇ ਆ, ਠੀਕ ਆ ਜੀ। ਤੇ ਸੈਕਿੰਡ ਨੰਬਰ ਤੇ ਇੱਕ ਬਲੈਕ ਰੰਗ ਦੇ ਵਿੱਚ ਵਹਿੜ ਆ, ਉਹ ਤੁਹਾਨੂੰ ਸੈਕਿੰਡ ਨੰਬਰ ਤੇ ਦਿਖਾ ਦਾਂਗੇ। ਸੋ ਸ਼ੁਰੂਆਤ ਆਪਾਂ ਇੱਥੋਂ ਕਰਦੇ ਆ। ਮੂੰਹੋਂ ਚੌਗੀ ਪਿਓਰ ਜਿਹੜੀ ਚਾਰ ਦੰਦ ਵੱਛੀ ਆ, ਠੀਕ ਆ ਜੀ। ਤੇ ਦੂਜਾ ਸੂਆ ਬਲਜੀਤ ਹੋ ਗਈ ਆ?
ਹਾਂਜੀ, ਦੂਜਾ ਸੂਆ ਵੀਰ ਜੀ।
ਠੀਕ ਹੈ ਜੀ, ਸੂਆ ਦੂਜਾ
ਥੋੜਾ ਜਿਹਾ ਨਾ ਘ- ਘਰ ਦਾ ਬੜਾ ਕੀਤਾ ਇਹਨੇ।
ਵੀ ਅਰਵਾ ਕੀਤਾ, ਮੈਨੂੰ ਤਾਂ ਵੀ ਇੱਕ ਥਾਂ ਤੇ ਜੰਮੀ ਪਲੀ ਉੱਥੋਂ ਦੀ ਆ।
ਹਾਂ ਹਾਂਜੀ ਹਾਂਜੀ, ਉਹਨਾਂ ਦੀ ਜੰਪ ਵਾਲੀ ਸੀ ਘਰ ਦੀ। ਹਾਂਜੀ,
ਠੀਕ ਹੈ ਜੀ। ਲਓ ਦੋਸਤੋ, ਇੱਕ ਕਾਫੀ ਵੀਰ ਸ਼ੌਂਕ ਰੱਖਦੇ ਆ, ਠੀਕ ਆ ਜੀ, ਸਾਹੀਵਾਲ ਵਹਿੜਾਂ ਦੇ ਵਿੱਚ। ਆ ਤੁਸੀਂ ਵਹਿੜ ਚੈੱਕ ਕਰ ਲਓ, ਠੀਕ ਆ ਜੀ। ਸੋ ਵਹਿੜ ਵੈਸੇ ਨਵੀਂ ਆ, ਮੂੰਹੋਂ ਦੰਦੀ ਪਿਓਰ ਜਿਹੜੀ ਚੌਗੀ ਆ, ਠੀਕ ਆ ਜੀ। ਛੇਕ ਤੇ ਕੰਨੀ ਵਾਲੇ ਦੰਦ ਹਜੇ ਬਿਲਕੁਲ ਖਲੋਤੇ ਆ, ਦੁੱਧ ਦੰਦ ਆ। ਤੇ ਝਾਲਰ ਝੁੱਲਰ, ਗਲ ਕੰਬਲ, ਲੰਬਾ ਧੁੰਨ। ਸੋ ਹਵਾਨੇ ਲੇਵੇ ਦੀ ਆ, ਤੁਸੀਂ ਵੇਖੋ। ਦਿਨ ਬਲਜੀਤ ਕਿੰਨੇ ਕੁ ਲੈਂਦੀ ਆ?
ਅਜੇ ਵੀਰ ਜੀ ਨੇ ਹਫਤਾ ਲੈ ਜਾਣਾ ਵਾ।
ਹਫਤਾ ਕੁ ਲੈਂਦੀ ਆ
ਹਾਂ, ਕਰਮਾਂ ਵਾਲੀ ਆ ਆਪਣੇ ਕੋਲ, ਮੰਨ ਲਓ ਇੱਥੇ ਟਿਕੀ ਰਹਿੰਦੀ ਫਿਰ ਹਫਤਾ ਲੈ ਜੂ, ਓਦਾਂ ਚਲੋ ਇੱਕ ਅੱਧਾ ਦਿਨ ਘੱਟ ਵੱਧ, ਤੁਹਾਨੂੰ ਪਤਾ ਇਹ ਜ਼ਿਆਦਾ ਕਰਦੀਆਂ ਘਰ ਦਾ।
ਘਰ ਦਾ। ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਆਹੋ।
ਇਹ ਇਹ ਸਿਆਣੀਆਂ ਵੀ ਬਹੁਤ ਜ਼ਿਆਦੀਆਂ ਕਰਮਾਂ ਵਾਲੀਆਂ, ਠੀਕ ਆ ਜੀ।
ਹਾਂਜੀ
ਤੇ ਇੱਕ ਦੋਸਤੋ ਵਿੜਕ ਵੁੜਕ ਵਾਲੇ ਪਾਸਿਓਂ ਬੜੀਆਂ ਸਿਆਣੀਆਂ ਹੁੰਦੀਆਂ ਨੇ, ਠੀਕ ਆ। ਤੇ ਬਾਕੀ ਆਰਡਰ ਤੁਸੀਂ ਵੇਖ ਸਕਦੇ ਜੇ, ਇੱਕ ਹਫਤਾ ਘੱਟੋ ਘੱਟ ਹਜੇ ਸਮਾਂ ਲੈ ਜੂਗੀ, ਠੀਕ ਆ ਜੀ।
ਹਾਂਜੀ
ਲੜਾ ਲੂੜਾ ਕਾਫੀ ਜ਼ਿਆਦੀਆਂ ਨੇ। ਥੋੜਾ ਜਿਹਾ ਲਾਗਿਓ ਬਲਜੀਤ ਨੇੜੇ ਨੇੜੇ ਇਧਰ ਤੋੜ ਕੇ ਦਿਖਾ ਦਈਏ। ਇੱਕ ਮੋਹਰੀ ਮਾਰੀ ਵੀ ਮੈਨੂੰ ਤਾਂ ਪਵਾਈ ਪੂਈ ਨਹੀਂ ਹੁੰਦੀ ਪਹਿਲਾਂ ਕਿਤੇ।
ਹਾਂਜੀ, ਆਹੋ, ਨਹੀਂ ਉਹ ਉਹਨਾਂ ਗੱਲ ਨੂੰ ਹੀ ਇਕੱਲਾ ਪਾਇਆ ਰੱਸਾ।
ਆ ਬਿਲਕੁਲ ਬਿਲਕੁਲ, ਤੇ ਮੋਹਰੀ ਮਾਰੀ ਪਾ ਦਈਏ, ਉਹਦੇ ਕਰਕੇ ਵੀ ਥੋੜਾ ਜਿਹਾ ਭੱਜਦੀਆਂ ਨੱਠਦੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਬਾਕੀ ਆ ਤੁਸੀਂ ਵੇਖੋ, ਠੀਕ ਆ ਜੀ।
ਬਾਕੀ ਵੱਛੀ ਕੋਈ ਸ਼ੱਕ ਨਹੀਂ, ਵੇਖ ਲਓ ਪਿਓਰ ਸਾਹੀਵਾਲ ਆ।
ਹਾਂ, ਆ ਕਰੋ ਚੈੱਕ, ਠੀਕ ਆ ਜੀ।
ਹਾਂਜੀ
ਸੋ ਜਿੰਨੀ ਆ ਖੂਬਸੂਰਤ ਆ, ਇੱਕ ਦੋ ਗੇੜੇ ਆਪਾਂ ਤੁਹਾਨੂੰ ਕਢਾ ਦਿੰਦੇ ਆ ਇੱਧਰ। ਅੰਬ ਜੀ ਤੁਹਾਨੂੰ ਤੋਰਿਆ ਜੀ। ਸੋ ਗੁੰਦੀ ਪਈ ਹੈ, ਠੀਕ ਆ ਜੀ।
ਹਾਂਜੀ।
ਪਿੰਡਾ ਪੁੰਡਾ ਤੁਸੀਂ ਚੈੱਕ ਕਰੋ।
ਅਜੇ ਪੱਠੇ ਪੁੱਠੇ ਨੇ ਇਹਨੇ ਪੂਰੇ ਚੁੱਕੇ।
ਠੀਕ ਹੈ ਜੀ,
ਹਾਂਜੀ। ਪਹਿਲੇ ਸੂਏ ਦੀ ਇਹਦੀ ਵੱਛੀ ਸੀ, ਵੱਛੀ ਦਾ ਬੜਾ ਕਰਦੀ ਆ।
ਉਹਦਾ ਵੀ ਕਰਦੀ ਆ। ਹਾਂ ਹਾਂ ਬਿਲਕੁਲ
ਹਾਂਜੀ ਹਾਂਜੀ, ਵੱਛੀ ਬੜੀ ਚੀਜ਼ ਸੀ। ਅਸੀਂ ਤਾਂ ਆਖਿਆ ਦੇ ਦੋ, ਆਂਦੇ ਨਹੀਂ ਅਸੀਂ ਰਵਾ ਰੱਖਣਾ ਵਾ।
ਠੀਕ ਆ।
ਹਾਂਜੀ
ਲਓ ਦੋਸਤੋ, ਨਵੀਂ ਥਾਂ ਤੇ ਆ ਗਏ, ਵੈਸੇ ਉੱਥੋਂ ਦੀ ਜੰਪ ਵਾਲਾ ਜੰਮੀ ਪਲੀ ਜਿਹੜੇ ਘਰ ਦੀ ਹੋਵੇ, ਠੀਕ ਆ ਜੀ। ਜਦੋਂ ਪਸ਼ੂ ਬਾਹਰ ਇੱਕ ਵਾਰੀ ਵਪਾਰ ਲੈਣ ਦੇ ਵਿੱਚ ਆਉਂਦਾ ਤੇ ਥੋੜਾ ਜਿਹਾ ਜੀ ਜੂ ਨਹੀਂ ਧਰਦਾਗਾ, ਕੋਈ ਇੱਕ ਦੋ ਦਿਨ, ਤਿੰਨ ਦਿਨ, ਚਾਰ ਦਿਨ ਵੀ ਲੱਗ ਸਕਦੇ ਪਸ਼ੂ ਨੂੰ। ਤੇ ਜਿਵੇਂ ਜਿਵੇਂ ਕਰਮ ਵਾਲੀ ਜੀਜੂ ਧਰ ਗਈ ਗਾਂ, ਕੋਈ ਵੀਰ ਜਿਹੜਾ ਖਰੀਦਦਾਰੀ ਵੀ ਕਰ ਲੂਗਾ। ਤੇ ਤਕਰੀਬਨ ਤੁਸੀਂ ਵੇਖ ਸਕਦੇ ਹੋ ਰਾਜੀ ਆ, ਫੁੱਲ ਵਜਨ ਲੋਡ ਦੇ ਵਿੱਚ, ਥੱਲੇ ਲੇਵੇ ਦੀ ਸਾਫ ਸੁਥਰੀ ਦਿਖਾਈ ਦੇ ਰਹੀ ਆ।
ਹਾਂਜੀ। ਕਿਸੇ ਗੱਲੋਂ ਨੀ ਵੀਰ ਜੀ ਘੱਟ ਵੱਛੀ, ਵੇਖ ਲਓ ਆਖਣ ਨੂੰ ਸਾਰੇ ਆਖੀ ਜਾਂਦੇ ਸ਼ਾਹੀ ਵਾਲਾ, ਸ਼ਾਹੀ ਵਾਲਾ ਹੁੰਦੀ ਓ।
ਆ ਆ ਠੰਡੀ ਧੀਰੀ ਆ ਵੈਸੇ, ਚਲੋ ਥੋੜਾ ਜਿਹਾ ਨਵੀਂ ਥਾਂ ਤੇ ਆ ਗਏ।
ਹਾਂਜੀ ਹਾਂਜੀ, ਕੋਈ ਗੱਲ ਨੀ ਵੀਰ ਜੀ, ਆਪਾਂ ਵੰਗੇ ਤੋਂ ਬਿਨਾਂ ਤਿੱਪੀ ਆ। ਥੋੜਾ ਜਿਹਾ ਤੁਹਾਨੂੰ ਪਤਾ ਨਵੇਂ ਥਾਂ ਤੇ ਪਹੂ ਆਣ ਕੇ ਕਰਦਾ ਹੀ ਆ, ਇੱਕ ਮੌਰੀ ਦੀ ਥੋੜਾ ਜਿਹਾ ਕਰਦੀ ਏ।
ਆ ਠੀਕ ਆ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹੂੰ
ਲਓ ਦੋਸਤੋ, ਇਹ ਵੈੜ ਜਿਹੜੀ ਵਿਕਾਊ ਆ, ਠੀਕ ਆ ਜੀ। ਤੇ ਤਿਆਰੀ ਤੇ ਆਜੂ ਕਰਮ ਵਾਲੀ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਥੱਲਿਓਂ ਪੂਰੀ ਖਿੜ ਜੂਗੀ, ਠੀਕ ਆ ਜੀ।
ਹਾਂਜੀ
ਤੇ ਜਿਵੇਂ ਬਲਜੀਤ ਕਹਿੰਦਾ ਹੁੰਦਾ ਵੀ ਆਵਾਂ ਧਾਵਾਂ ਤੇ ਆਊਗੀ ਅਜੇ।
ਹਾਂਜੀ ਹਾਂਜੀ। ਤੇ ਮੂੰਹੋਂ ਵੀ ਚਾਰ ਦੰਦ ਇੱਧਰ ਦੇਖ ਲਓ।
ਆਹ ਦੇਖੋ, ਲਓ ਵੀ ਹੋ ਸਕਦਾ ਆਪਾਂ ਵਿੱਚੇ ਤੁਹਾਨੂੰ ਦਿਖਾ ਦਿੰਦੇ ਆ ਜੀ। ਆਹ ਲਓ ਜੀ, ਆਹ ਦੇਖੋ ਜੀ, ਠੀਕ ਆ ਜੀ।
ਹਾਂਜੀ, ਇਹ ਨਾ ਕੋਈ ਆਖੇ ਵੀ।
ਕੰਨੀ ਦੇ ਛੇਕ ਜਿਹੜੇ ਖਲੋਤੇ ਆ ਦੋਵੇਂ ਸਾਈਡਾਂ, ਬਿਲਕੁਲ ਜੀ, ਪਿਓਰ ਚੌਕ ਦੇ ਬਰਾਬਰ ਨਹੀਂ ਕੀਤੇ ਅਜੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਲਜੀਤ ਬਾਈ, ਲੈ ਆਓ ਜੀ।
ਦਸ ਸੂਏ ਪੀਣ ਵਾਲੀ ਆ ਵੀਰ ਜੀ ਵੱਛੀ।
ਚੰਗੀ ਆ, ਬਹੁਤ ਵਧੀਆ।
ਹਾਂਜੀ
ਸੋ ਮੋਸਟਲੀ ਦੋਸਤੋ ਸਾਰੇ ਵੀਰ ਜਾਣਦੇ ਵੀ ਇਹਨਾਂ ਵਹਿੜਾਂ ਦੀ ਨਿੱਗਰਤਾ ਬੜੀ ਹੁੰਦੀ ਹੈ, ਨਿੱਗਰ ਪੂਰੀਆਂ ਹੁੰਦੀਆਂ ਨੇ ਵਹਿੜਾਂ। ਸੋ ਲਿੱਸੀਆਂ ਫਿੱਕੀਆਂ ਤੇ ਬਹੁਤ ਘੱਟ ਆਪਾਂ ਨਜ਼ਰ ਮਾਰਦੇ ਆ, ਜਿੰਨੀ ਵੀ ਸਾਹੀਵਾਲ ਵਹਿੜ ਦੇਖਦੇ ਆ ਤਾਂ ਕੁਦਰਤੀ ਆ ਮਹਾਰਾਜ ਵੱਲੋਂ ਬਣਤਰ ਇਹੋ ਜਿਹੀ ਆ ਵੀ, ਠੀਕ ਆ। ਕੋਈ ਵੀਰ ਚੰਗੀ ਸੇਵਾ ਕਰ ਲੈਂਦਾ ਤੇ ਦਿਨੋਂ ਦਿਨ ਦੋਸਤੋ ਇਹਨਾਂ ਦੇ ਉੱਪਰ ਇਹੋ ਜਿਹਾ ਚੰਮ ਚੜ ਜਾਂਦਾ ਵੀ ਪੂਰੀਆਂ ਗੋਲ ਹੋ ਜਾਂਦੀਆਂ ਸਰਾਣੇ ਵਾਂਗੂ, ਠੀਕ ਆ।
ਹਾਂਜੀ।
ਤੇ ਬਹੁਤ ਖੂਬਸੂਰਤ। ਬਾਕੀ ਬਲਜੀਤ ਤੇ ਕੋਈ ਭਰਾ ਆਉਂਦਾ, ਬਾਕੀ ਟਿੱਪਣ ਤੁੱਪਣ ਦੀ ਆਪਦੀ ਤਾਂ ਤਸੱਲੀ ਆ।
ਟਿੱਪਣਾ ਵੀਰ ਜੀ, ਆਪਾਂ ਆਪਦੀ ਤਸੱਲੀ ਕੀਤੀ, ਕੋਈ ਅਗਲਾ ਆਪਦੀ ਤਸੱਲੀ ਕਰਕੇ ਖੜੇ।
ਆ ਠੀਕ ਆ,
ਜੇ ਕੋਈ ਓਦਾਂ ਮੰਗਾਉਂਦਾ ਆਨਲਾਈਨ, ਆਪਦੇ ਘਰੇ ਲਾ ਕੇ ਟਿੱਪ ਕੇ ਫੇਰ ਆਪਾਂ ਨੂੰ ਪੈਸੇ ਦੇ ਦੇ।
ਆ ਬਿਲਕੁਲ।
ਹਾਂਜੀ।
ਇਹ ਮੁੱਲ ਕੀ ਕੀਤਾ ਫਿਰ ਬਲਜੀਤ, ਦਵਾਂਗੇ ਕਿੰਨੇ ਦੀ?
ਮੁੱਲ ਵੀਰ ਜੀ ਵੱਛੀ ਦੇ ਸੱਠ ਸੱਠ ਕਰਦੀ ਆ, ਪਰ ਆਪਾਂ ਉਹ ਕੰਮ ਨਹੀਂ ਕਰਨਾ।
ਆ ਇਹਨੂੰ ਕਰਨ ਦੇਣਾ ਆਪਾਂ ਹੈ।
ਹੈਂ, ਇਹਨੂੰ ਕਰੀ ਜਾਣ ਦੋ ਸੱਠ ਸੱਠ, ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂ ਹਾਂ ਪਚਵੰਜਾ ਦੀ,
ਹਾਂਜੀ, ਮਾਨਤਾਨ ਕਰ ਦਾਂਗੇ ਪਚਵੰਜਾ ਚ।
ਠੀਕ ਆ।
ਹਾਂਜੀ
ਲਓ ਵੀ ਦੋਸਤੋ, ਵੀਰ ਬਲਜੀਤ ਦਾ ਡਿਮਾਂਡ ਬੇਸ਼ੱਕ ਆਪਾਂ ਸੱਠ ਭਾਵੇਂ ਕਰਦੇ ਆ, ਪਚਵੰਜਾ ਹਜ਼ਾਰ ਦੀ ਇਹ ਤੁਹਾਨੂੰ ਦੇ ਦਿਆਂਗੇ, ਠੀਕ ਆ। ਤੇ ਬਾਕੀ ਨਵੀਂ ਵੈੜ ਆ ਪਿਓਰ, ਜਿਹੜੀ ਆਪਾਂ ਤੁਹਾਨੂੰ ਮੂੰਹੋਂ ਦੰਦੀ ਵੀ ਦਿਖਾਤੀ ਆ।
ਹਾਂਜੀ
ਤੇ ਮੇਰਾ ਵੀਰ ਇੱਕ ਵਾਰੀ ਵੀਡੀਓ ਤਸੱਲੀ ਦੇ ਨਾਲ ਦੇਖ ਲਿਓ, ਠੀਕ ਆ ਜੀ। ਉਸ ਤੋਂ ਬਾਅਦ ਤੁਸੀਂ ਸੌਦੇ ਦੀ ਗੱਲਬਾਤ ਕਰ ਲਿਓ, ਠੀਕ ਆ। ਸੋ ਵੱਛੀ ਪਸੰਦ ਆਊਗੀ। ਤੇ ਇੱਕ ਸੈਕਿੰਡ ਨੰਬਰ ਤੇ ਇੱਧਰ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਬਲਜੀਤ, ਇਹ ਵੀ ਕ੍ਰਾਸ ਆਂਗੇ ਇੱਕ।
ਹਾਂਜੀ, ਇਹ ਵੀ ਕ੍ਰਾਸ ਆ ਵੀਰ ਜੀ, ਵੇਖੋ।
ਹਾਂ, ਬਾਕੀ ਜੰਮੀ ਪਲੀ ਇਹ ਵੀ ਮੈਨੂੰ ਲੱਗਦਾ ਵੀ ਦੂਣੀ ਉਹਦੇ ਨਾਲੋਂ।
ਹਾਂ, ਮੈਂ ਨਾ ਦੂਣੀ ਆ ਤੇ ਵੱਛੀ ਵੇਖੋ ਇੱਧਰ ਦੇਖੋ।
ਆਹ ਦੇਖੋ ਜੀ,
ਬਲੈਡਰ ਹੀ ਬੰਦ ਹੋ ਗਈ ਤੇ ਵੇਖੋ।
ਆਹ ਆਹ ਵੇਖੋ ਜੀ, ਜਿਵੇਂ ਆਪਾਂ ਕਹਿੰਦੇ ਆ ਵੀ ਪੰਡਾ ਪਾਈ ਫਿਰਦੀ ਆ, ਠੀਕ ਆ ਜੀ।
ਹਾਂਜੀ, ਕਰਮਾਂ ਵਾਲੀ
ਪੰਡਾ ਹੁਣ ਭਾਵੇਂ ਮੇਰਾ ਵੀਰ ਕੋਈ ਬਰਸੀਨ ਦੀਆਂ ਸਮਝ ਲੈ, ਭਾਵੇਂ ਕਪਾਹ ਕਪਾਹ ਵਾਲੀਆਂ ਸਮਝ ਲੈ, ਠੀਕ ਆ।
ਬਸ
ਵੀ ਫੁੱਲ ਹੈਵੀ ਬਾਡੀ weight ਆ, ਫੁੱਲ ਵਜਣਦਾਰ। ਤੇ ਆ ਬਲਜੀਤ ਆ ਵੀ ਮੈਨੂੰ ਲੱਗਦਾ ਵੀ ਗਰਲੈਂਡੋ ਦੇ ਵਿੱਚ ਹੀ ਜਾਂਦੀ।
ਗਰਲੈਂਡੋ। ਹਾਂਜੀ
ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ। ਬਹੁਤ ਸੋਹਣੀ ਫੇਸ ਕੁਆਲਿਟੀ ਆ, ਨਿੱਗਰ ਤੇ ਕੱਦ ਵਜਨ ਵਾਲੀ ਆ ਪੂਰੀ, ਠੀਕ ਆ। ਇਹਦਾ ਸੂਆ ਦੂਜਾ ਕੀ ਆ?
ਹਾਂਜੀ ਦੂਜਾ ਵੀਰ ਜੀ ਪਿਓਰ।
ਤੇ ਇਹ ਵੀ ਸਮਾਂ ਤਕਰੀਬਨ ਉਹਨਾਂ ਕੀ ਆ?
ਇਹ ਵੇਖੋ ਲੈ ਜੂ ਤਿੰਨ ਚਾਰ ਦਿਨ ਲੈ ਜੂ ਅਜੇ।
ਠੀਕ ਆ ਜੀ।
ਹਾਂਜੀ,
ਲਓ ਦੋਸਤੋ ਤਿੰਨ ਚਾਰ ਕੁ ਦਿਨ ਦਾ ਸਮਾਂ ਹਜੇ ਬਾਕੀ ਆ। ਇੱਕ ਵਾਰੀ ਆਪਾਂ ਤੁਹਾਨੂੰ ਮਾੜਾ ਜਿਹਾ ਲੰਬਾ ਤੋੜ ਕੇ ਇੱਧਰ ਦਿਖਾਉਣੇ ਆ। ਇੱਕ ਰੰਗ ਆ ਬਿਲਕੁਲ ਜੈਡ ਬਲੈਕ, ਇੱਕ ਰੰਗ ਥੱਲੇ ਲੇਵੇ ਦੀ, ਇਹ ਵੀ ਬਾਕਮਾਲ, ਬਹੁਤ ਖੂਬਸੂਰਤ, ਸ਼ਾਨਦਾਰ ਤੇ ਪੂਰੀ ਜਾਨਦਾਰ ਕੁਆਲਿਟੀ ਦੇ ਵਿੱਚ।
ਐ ਜੰਮੀ ਪਲੀ ਪਈ ਆ ਤੇ ਵੇਖੋ ਕਿਦਾਂ, ਤੇ ਕਰਮਾਂ ਵਾਲੀ ਨੂੰ ਪਰਵਾਹ ਨਹੀਂ ਕੋਈ, ਜਿੱਥੇ ਮਰਜ਼ੀ ਕੋਈ ਬੈਠਾ ਰਵੇ।
ਆਹ ਦੇਖੋ ਜੀ, ਆਹ ਦੇਖੋ, ਸੋ ਸੀਲੀਆਂ ਦੇਖੋ, ਠੀਕ ਆ ਜੀ।
ਇਧਰ ਵੇਖੋ ਕਿਤੇ ਹੈਗਾ।
ਸਾਊਪੁਣਾ ਬਹੁਤ ਆ, ਇਹ ਨਹੀਂ ਹੈਗਾ ਹੈਗਾ ਵੀ ਗਰਲੈਂਡੋ ਆ ਤੇ ਕੋਈ ਨਸਲ ਬਰੀਡ ਦੇ ਵਿੱਚ ਤੇ ਕਿਤੇ ਨਾ ਕਿਤੇ ਗਰਮ ਸਰਦ ਹੋਊਗੀ।
ਹਾਂਜੀ,
ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਤਸੱਲੀਆਂ ਕਰੀ ਚੱਲੇ, ਠੀਕ ਆ। ਆਹ ਵੇਖੋ ਬਹੁਤ ਖੂਬਸੂਰਤ, ਸੋ ਨਿੱਗਰ, ਫੁੱਲ ਵਜਨ ਲੋਡ ਦੇ ਵਿੱਚ ਤੇ ਚਾਰ ਦੀ ਪਲੀ ਆ, ਸਾਇਲੈਂਸ ਦੀ ਪਲੀ ਆ, ਬਿਲਕੁਲ ਬਿਲਕੁਲ।
ਚਾਰ ਦੀ ਪਲੀ ਆ। ਹਾਂਜੀ
ਬਲਜੀਤ ਚਲੋ ਆਪਾਂ ਨਾਰਮਲੀ ਵੀਰ ਕਈ ਵਾਰ ਪਿੱਛੋਂ ਭੈਣ ਭਰਾਵਾਂ ਤੋਂ ਪੁੱਛ ਲੈਂਦੇ ਆ ਵੀ ਪਿਛਲੇ ਸੂਬੇ ਪਹਿਲਣ ਦਾ ਜਾਂ ਦੁੱਧ ਮਗਰਲੇ ਸੂਬੇ ਦਾ ਕਿੰਨਾ ਕੁ ਸੀਗਾ।
ਵੀਰ ਜੀ ਸੋਲਾਂ ਸਤਾਰਾਂ ਕਿਲੋ ਆਂਦੇ ਆ, ਗਾੜੀ ਆਪਦੀ ਕੋਈ ਸਮਝ ਕਰੇ।
ਠੀਕ ਹੈ ਜੀ। ਬਾਕੀ ਚਲੋ ਇਹੋ ਜਿਹੇ ਪਸ਼ੂ ਦਾ, ਇਹੋ ਜਿਹੀ ਬਰੀਡ ਦਾ, ਇਹੋ ਜਿਹੀ ਬਰੀਡ ਦਾ ਸੋਲਾਂ ਸਤਾਰਾਂ ਵੀ ਮਿਲਿਆ, ਵੀਹ ਪੱਚੀ ਦੇ ਬਰਾਬਰ ਆ।
ਇਹਨੂੰ ਆਂਦਾ ਵੀ ਕੀ ਆ। ਹਾਂਜੀ, ਤੇ ਬਾਕੀ ਆਹ ਚੀਜ਼ਾਂ ਵੇਖੋ ਇਹਦੀਆਂ,
ਹਾਂ
ਕਰਮਾਂ ਵਾਲੀ ਕਿਤੇ ਹਿਲ ਜੂਗੀ ਕਿਤੇ।
ਲਓ ਵੀ ਹੈ ਦੋਸਤੋ ਪੂਰੀ ਸਾਊ ਆ, ਸਲਾਗਾ ਪੂਰੀ, ਠੀਕ ਆ ਜੀ, ਠੀਕ ਆ।
ਹਾਂਜੀ
ਸੋ ਜਿੰਨਾ ਵੀ ਆ ਦੋਸਤੋ ਵਜਨ ਲੋਡ ਦੇ ਵਿੱਚ ਕਰਮਾਂ ਵਾਲੀ ਕਮਾਲ ਕਰੀ ਬੈਠੀ ਆ, ਬਹੁਤ ਖੂਬਸੂਰਤ, ਫੁੱਲ ਵਜਨ, ਫੁੱਲ ਹੈਵੀ ਬਾਡੀ weight ਤੇ ਫੇਸ ਕੁਆਲਿਟੀ ਤੁਸੀਂ ਵੇਖ ਲਈ ਆ, ਠੀਕ ਆ ਜੀ। ਸੋ ਨਿੱਗਰ ਆ, ਸੋਲਾਂ ਲੀਟਰ ਪਹਿਲੇ ਸੂਬੇ ਦੇ ਵਿੱਚ ਦੋਸਤੋ ਦੁੱਧ ਚਵਾ ਗਈ ਆ। ਬਾਕੀ ਏਡੀ ਵਾਰ ਨੂੰ ਨਾਰਮਲੀ ਇਹ ਭਰਿਆ ਭਾਂਡਾ ਵੈਸੇ ਬਲਜੀਤ ਸਿੰਘ ਹੁਣਾਂ ਦੇ ਕੋਲ ਅੱਜ ਭਲਕ ਦੇ ਵਿੱਚ ਹੀ ਆਈ ਆ। ਅੱਗੇ ਮੇਰਾ ਵੀਰ ਕੋਈ ਲੈ ਕੇ ਜਾਊਗਾ, ਸੇਵਾ ਚੰਗੀ ਕਰ ਲਓਗੇ, ਪਤਾ ਨਹੀਂ ਕਰਮ ਵਾਲੀ ਅਠਾਰਾਂ ਵੀਹ ਨੂੰ ਟੱਚ ਕਰਦੇ ਜਾਂ ਗਾਹ ਮੱਥਾ ਲਵਾ ਦੇ, ਠੀਕ ਆ। ਸੋ ਕਿਉਂਕਿ ਪਸ਼ੂ ਦੋਸਤੋ ਵੈਸੇ ਵਪਾਰ ਦਾ ਕੰਮ ਆਪਣੀ ਟਿੱਪਣ ਤੋਂ ਪਾ ਕੇ ਪੂਰੀ ਤਸੱਲੀ ਕੀਤੀ, ਕਿਉਂਕਿ ਪਹਿਲਾਂ ਮੈਨੂੰ ਤਾਂ ਬਲਜੀਤ ਪਸ਼ੂ ਆਪਦਾ ਹੀ ਆਪਾਂ ਮੰਨ ਕੇ ਖਰੀਦਣਾ, ਪਹਿਲਾਂ ਪਸ਼ੂ ਆਪਣੇ ਘਰੇ ਆਉਣਾ ਤੇ ਆਪਣਾ ਟਿੱਪ ਤੋਂ ਪਾ ਕੇ ਆਪਣੀ ਤਸੱਲੀ ਕੀਤੀ ਹੁੰਦੀ ਆ।
ਹਾਂਜੀ ਹਾਂਜੀ ਬਸ
ਤੇ ਇਹਦਾ ਮੁੱਲ ਬਲਜੀਤ ਕੀ ਕੀਤਾ ਫਿਰ?
ਵੀਰ ਜੀ ਵੱਛੀ ਦੇ ਭਾਵੇਂ ਵੇਚ ਦਿੰਦੇ ਸੱਤਰ ਹਜ਼ਾਰ ਦੀ,
ਆ
ਪੈਂਹਠ ਹਜ਼ਾਰ ਦੀ ਦੇ ਦਈਏ।
ਪੈਂਹਠ ਦੀ ਦੇ ਦਈਏ, ਮੈਂ ਨਾ ਹੋਰ ਵੀ ਹੁੰਦੀ ਲੈਸ ਕਰਕੇ ਦਈਏ ਕਿ
ਹੈਂ ਹਾਂ ਨਾ ਇਹ ਫਿਰ ਬਾਹਠ ਹਜ਼ਾਰ ਦੀ ਦੇ ਦਈਏ।
ਬਾਹਠ ਹਜ਼ਾਰ ਦੀ।
ਹਾਂਜੀ ਹਾਂਜੀ ਤੇ ਬਾਕੀ ਆਹ ਚੀਜ਼ਾਂ ਵੇਖੋ ਵੱਛੀ ਦੀ ਕਿਤੇ ਹਿਲ ਜੂਗੀ ਕਿਤੇ ਕਰਮਾਂ ਵਾਲੀ, ਥਾਣ ਵੇਖੋ ਕਿਹੋ ਜਿਹਾ ਲੱਗਾ।
ਲਓ ਵੀ ਕਸਰਾਂ ਕੱਢਤੀਆਂ ਸਾਰੀਆਂ। ਹੂੰ ਲਓ ਵੀ ਠੀਕ ਆ।
ਹਾਂਜੀ ਦੋਸਤੋ, ਜਿਹੜੀ ਇਹ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਆ, ਇਹ ਕੁਝ ਕੁ ਸਮਾਂ ਬਾਅਦ ਜਿਹੜੀ ਸੂਪੀ ਸੀ, ਠੀਕ ਹੈ ਜੀ। ਸੂਣ ਤੋਂ ਬਾਅਦ ਜਿਹੜੀ ਆਪਾਂ ਤੁਹਾਨੂੰ ਇਹ ਵਿੱਚ ਇੱਕ ਕਲਿੱਪ ਜਿਹੜਾ ਐਡ ਕਰ ਦਿੱਤਾ। ਮਗਰ ਫੀਮੇਲ ਆ, ਮਗਰ ਵੱਛੀ ਆ ਗਈ ਹੈ, ਠੀਕ ਹੈ ਜੀ। ਵੱਛੀ ਨੇ ਜਨਮ ਲਿਆ ਤੇ ਬਿਲਕੁਲ ਜੇਰ ਜੂਰ ਪ੍ਰੋਪਰ ਪੈ ਜੂਗੀ ਉਹਦੀ। ਵੀਰ ਬਲਜੀਤ ਸਿੰਘ ਨੂੰ ਵੀ ਕਵਾਂਗੇ ਕਿ ਇੱਕ ਕਲਿੱਪ ਬਣਾ ਕੇ ਰੱਖ ਲਊਗਾ। ਸੋ ਕਿਸੇ ਵੀਰ ਨੇ, ਖਰੀਦਦਾਰ ਨੇ, ਜਿਹਨੇ ਵੀ ਇਹ ਵੈੜ ਖਰੀਦਣੀ ਹੈ, ਤੁਸੀਂ ਉਹ ਕਲਿੱਪ ਵੇਖ ਲਿਓ, ਠੀਕ ਹੈ ਜੀ। ਜੇਰ ਜੂਰ ਪ੍ਰੋਪਰ ਪੈ ਜੂਗੀ। ਸੋ ਵੱਛੀ ਮਗਰ ਆ, ਫੀਮੇਲ ਕਾਫ ਨੂੰ ਜਨਮ ਦਿੱਤਾ, ਠੀਕ ਹੈ ਜੀ। ਸੋ ਵਿੱਚ ਆਪਾਂ ਇਹ ਤੁਹਾਨੂੰ ਦਿਖਾ ਦਿੱਤੀ ਹੈ ਬਿਲਕੁਲ ਜਿਹੜੀ ਦੋਸਤੋ ਡਿਲੀਵਰੀ ਹੋਣ ਤੋਂ ਬਾਅਦ ਇਹ ਕਲਿੱਪ ਜਿਹੜਾ ਆਪਾਂ ਵਿੱਚ ਐਡ ਕਰ ਦਿੱਤਾ, ਠੀਕ ਹੈ ਜੀ। ਤੇ ਬਲਜੀਤ, ਇੱਕ ਨੰਬਰ ਕਰ ਦਈਏ ਸਾਂਝੇ ਵੀਰ।
ਨੰਬਰ ਆਪਣਾ ਤਿਹੱਤਰ ਚਾਰ ਸੌ ਸੱਤ ਚਾਲੀ ਦੋ ਬਾਰਾਂ।
ਠੀਕ ਹੈ ਜੀ।
ਹਾਂਜੀ।
ਤੇ ਭਾਜੀ ਇਹਦਾ?
ਅਠਾਨਵੇਂ ਇੱਕ ਅੜਤਾਲੀ ਇਕਾਹਠ ਚਾਰ ਉਨਾਹਠ।
ਠੀਕ ਹੈ ਜੀ, ਠੀਕ ਹੈ। ਹੋਰ ਭਾਜੀ ਸੇਮੇ ਕੋਈ ਗੱਲਬਾਤ?
ਠੀਕ ਠਾਕ, ਚੜ੍ਹਦੀ ਕਲਾ ਜੀ।
ਹਾਂ, ਸਿਆਲ ਆ ਗਿਆ, ਫਿਰ ਕਰਤਾ ਸ਼ੁਰੂ ਕੰਮ?
ਹਾਂ, ਠੀਕ ਹੈ ਜੀ। ਇਹ ਵੇਚੀਏ ਤੇ ਭਰ ਕੇ ਪਰਸੋਂ ਫੇਰ ਪਾਈਏ।
ਅੱਛਾ, ਠੀਕ ਹੈ ਜੀ। ਆ ਬਸ ਜੀ, ਇਸੇ ਤਰ੍ਹਾਂ ਹੀ ਆ।
ਹਾਂਜੀ।
ਲਓ ਵੀ ਦੋਸਤੋ, ਐਨੀਮਲ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿਣਗੇ, ਠੀਕ ਹੈ ਜੀ, ਕਿਉਂਕਿ ਜ਼ਿਆਦਾਤਰ ਬਲਜੀਤ ਬਾਈ ਵਹਿੜਾਂ ਲੈਂਦਾ ਤੇ ਵਹਿੜਾਂ ਦੇ ਉੱਪਰ ਹੀ ਕੰਮ ਆ ਜ਼ਿਆਦਾਤਰ, ਠੀਕ ਹੈ ਜੀ। ਤੇ ਬਾਕੀ ਆਪਣਾ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਇਸੇ ਤਰ੍ਹਾਂ ਲੈਂਦੇ ਰਿਹਾ ਕਰੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।